ਇਹ ਤਸਵੀਰਾਂ ਜ਼ਿਲ੍ਹਾ ਪਟਿਆਲਾ ਦੇ ਵਿਰਾਸਤੀ ਹਲਕਾ ਨਾਭਾ ਦੀਆਂ ਦਿਖਾ ਰਹੇ ਹਾਂ, ਜਿੱਥੇ ਵਿਕਾਸ ਕਲੋਨੀ ਦੇ ਵਿੱਚ ਉਸ ਵੇਲੇ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ, ਜਦੋਂ ਇੱਕ ਕਲਯੁੱਗੀ ਮਾਂ ਨੇ ਆਪਣੀ ਹੀ ਪੱਚੀ ਸਾਲਾਂ ਦੀ ਧੀ ਅਨੂ ਨੂੰ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਸਗੋਂ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਥਾਣਾ ਕੋਤਵਾਲੀ ਦੇ ਐਸਐਚਓ ਜਸਵਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਅਰੁਣਾ ਦੇਵੀ ਦੇ ਵੱਲੋਂ ਆਪਣੀ ਧੀ ਪੱਚੀ ਸਾਲਾਂ ਦੀ ਅਨੂ ਦਾ ਆਸ਼ਿਕ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ ਅਤੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਅਸੀਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਉਸੇ ਹੀ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅਰੁਣਾ ਦੇਵੀ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਆਪਣੀ ਧੀ ਦਾ ਕਤਲ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ।
ਇਹ ਨਾ ਲੜਕੀ ਹੈ ਜੀ, ਅ, ਅੰਨੂ ਨਾਮ ਹੈ ਇਹਦਾ, ਸੁਰਜੀਤ ਰਾਮ ਦੀ ਬੇਟੀ ਹੈ ਜੀ। ਇਹ ਇਹ ਵਿਕਾਸ ਕਲੋਨੀ ਵਿੱਚ ਰਹਿੰਦੀ ਹੈ, ਨਾਭਾ ਜੇਲ੍ਹ ਦੇ ਸਾਹਮਣੇ। ਅਤੇ ਇਹਦਾ ਇੱਕ ਮਦਰ ਆ, ਉਹਦਾ ਨਾਮ ਆ ਅਰੁਣਾ, ਉਹਦਾ ਕਿਸੇ ਲੜਕੇ ਨਾਲ ਅਫੇਅਰ ਸੀਗਾ ਅਤੇ ਲੜਕੀ ਮਾਂ ਨੂੰ ਮਾਂ ਨਾਲ ਵੀ ਇਤਰਾਜ਼ ਕਰਦੀ ਸੀ ਅਤੇ ਲੜਕੇ ਨਾਲ ਵੀ ਇਤਰਾਜ਼ ਕਰਦੀ ਸੀਗੀ। ਅਤੇ ਇਹਦੇ ਵਿੱਚ ਇਹਦੀ ਮਦਰ ਅਤੇ ਇਹਦੇ ਮਤਲਬ ਜਿਹੜਾ ਲਵਰ ਸੀਗਾ, ਉਹਨੇ ਰਲ ਕੇ ਦੋਨਾਂ ਨੇ ਅਤੇ ਲੜਕੀ ਦਾ ਕੱਲ੍ਹ ਈਵਨਿੰਗ ਦੇ ਵਿੱਚ ਮਰਡਰ ਕਰਤਾ।
ਕੋਈ ਗ੍ਰਿਫਤਾਰੀ ਹੋ ਚੁੱਕੀ ਹੁਣ ਤੱਕ?
ਅ, ਇਹਦੇ ਮਦਰ ਨੂੰ ਰਾਊਂਡ ਅਪ ਕਰ ਲਿਆ ਜੀ ਅਤੇ ਜਿਹੜੇ ਦੋ ਸੀਗੇ ਨਾਲ ਆਏ ਸੀਗੇ ਸਕੂਟੀ 'ਤੇ ਜਿਨ੍ਹਾਂ ਨੇ ਕੀਤਾ ਸੀਗਾ, ਅਤੇ ਉਹਨਾਂ ਨੂੰ ਰਾਊਂਡ ਅਪ ਕਰਕੇ ਛੇਤੀ ਅਸੀਂ ਕਰ ਲਾਂਗੇ ਗ੍ਰਿਫਤਾਰ।
Thank you sir.
Doctor doctor ਸਾਹਿਬ, ਜਿਹੜੀ ਰਾਤ ਵਾਰਦਾਤ ਹੋਈ ਹੈ ਨਾਭੇ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਇਹਦਾ ਕੋਈ
ਇਹਦੇ 'ਚ ਇੱਕ ਲੜਕੀ ਸੀ ਜਿਹਦਾ ਨਾਮ ਅਨੂ ਹੈ, ਛੱਬੀ ਕੁ ਸਾਲ ਦੀ ਕੁੜੀ ਸੀਗੀ ਉਹ, ਤੇ ਉਹਦੇ ਅਹ, ਪਾ- ਪਾਪਾ ਦਾ ਨਾਮ ਹੈਗਾ ਸੁਰਜੀਤ ਰਾਮ, ਵਾਸੀ ਹੈਗੇ ਨੇ ਉਹ ਵਿਕਾਸ ਕਲੋਨੀ ਦੇ। ਉਹਨਾਂ ਨੂੰ ਪੁਲਿਸ ਵਾਲੇ ਬਰੋਡ ਡੈਡ ਲੈ ਕੇ ਆਏ ਸੀਗੇ ਤੇ ਉਹਨਾਂ ਦੇ ਫੇਸ ਤੇ ਬਹੁਤ ਜ਼ਿਆਦਾ ਇੰਜਰੀਜ਼ ਸੀਗੀਆਂ, ਸਿਰ ਤੇ ਵੀ, ਫੇਸ ਤੇ ਵੀ, ਠੀਕ ਹੈ। ਲਗਭਗ ਮਰਡਰ ਦਾ ਕੁਛ ਪੁਲਿਸ ਵਾਲਿਆਂ ਦੇ ਅਕੋਰਡਿੰਗਲੀ ਇਹ ਕੇਸ ਬਣਦਾ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਜਾਊਗਾ ਵੀ ਕੀ ਦਿੱਕਤ ਹੈ।
ਪੋਸਟਮਾਰਟਮ ਸਰ ਕਦੋਂ ਤੱਕ?
ਪੋਸਟਮਾਰਟਮ ਪੁਲਿਸ ਵਾਲੇ ਪੇਪਰ ਤਿਆਰ ਕਰਕੇ ਲੈ ਕੇ ਆਉਣਗੇ ਅੱਜ, ਉਹਦੇ ਅਕੋਰਡਿੰਗਲੀ ਜਦੋਂ ਵੀ ਉਹ ਲੈ ਕੇ ਆਉਂਦੇ ਨੇ, ਉਹਦੇ ਤੋਂ ਬਾਅਦ ਪੋਸਟਮਾਰਟਮ ਹੋਊਗਾ।
ਕੋਈ ਸਰ ਇਹਦੇ ਵਿੱਚ ਇਹ ਤਾਂ ਨਹੀਂ ਹੈ ਵੀ ਕੋਈ ਰੇਪ ਕੇਸ ਹੋਵੇ ਜਾਂ ਕੁਛ ਐਸਾ?
ਪੁਲਿਸ ਵਾਲਿਆਂ ਨੇ ਹਾਲੇ ਕੋਈ ਵੀ ਡਿਟੇਲ ਨਹੀਂ ਦਿੱਤੀ, ਸਿਰਫ ਉਹ ਲੈਟਰ ਲੈ ਕੇ ਆਏ ਸੀ ਤੇ ਬਾਡੀ ਲੈ ਕੇ ਆਏ ਸੀਗੇ, ਔਰ ਇਸ ਤੋਂ ਜ਼ਿਆਦਾ ਕੋਈ ਡਿਟੇਲ ਨਹੀਂ ਲੈ ਕੇ। ਉਹ ਪੇਪਰਸ ਲੈ ਕੇ ਆਉਣਗੇ, ਪੇਪਰਸ ਆਈਡੀਆ ਲੱਗੂਗਾ ਵੀ ਕੀ ਹੋ ਸਕਦਾ।
ਬੋਡੀ ਦੇ ਨਾਲ ਕੋਈ ਫੈਮਿਲੀ ਮੈਂਬਰ ਜਾਂ ਕੋਈ?
ਕੋਈ ਫੈਮਿਲੀ ਮੈਂਬਰ ਨਹੀਂ ਆਇਆ ਬਾਡੀ ਦੇ ਨਾਲ। ਪੁਲ ਪੁਲਿਸ ਵਾਲੇ ਹੀ, ਦੋ ਪੁਲਿਸ ਮੁਲਾਜ਼ਮ ਆ ਕੇ ਰਾਤ ਨੂੰ ਡੈਡ ਬੋਡੀ ਲੈ ਕੇ ਆਏ ਸੀਗੇ ਤੇ ਉਹ ਪੁਲਿਸ ਵਾਲੇ ਮੋਰਚਰੀ ਸ਼ਿਫਟ ਕਰਾ ਕੇ ਉਸ ਤੋਂ ਬਾਅਦ ਵਾਪਸ ਚਲੇ ਗਏ। ਉਸ ਤੋਂ ਬਾਅਦ ਉਹਨਾਂ ਦਾ ਕੋਈ ਹਜੇ ਤੱਕ ਫੈਮਿਲੀ ਮੈਂਬਰ ਮਤਲਬ ਇੱਥੇ ਮੇਰੇ ਕੋਲ ਤਾਂ ਨਹੀਂ ਆਇਆ, ਉੱਧਰ ਆਇਆ ਹੋਵੇ ਉਹ ਅਲੱਗ ਗੱਲ ਹੈ।
ਧੰਨਵਾਦ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। The unmute ਲਈ ਨਾਭਾ ਤੋਂ ਸਿਕੰਦਰ ਸਿੰਘ ਦੀ ਰਿਪੋਰਟ।